ਦੋਸਤੋ, ਸਵਾਗਤ ਹੈ ਪੇਜ ਤੇ। ਅੱਜ ਆਪਾਂ ਪਿੰਡ ਮੂਸੇ ਪਹੁੰਚੇ ਹੋਏ ਹਾਂ। ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਪਿੰਡ ਜਵਾਹਰਕੇ ਸਿੱਧੂ ਮੂਸੇਵਾਲੇ ਜੀ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਪਰਿਵਾਰ ਵੱਲੋਂ ਅੱਜ ਤੀਸਰੀ ਬਰਸੀ ਦਾ ਸਮਾਗਮ ਰੱਖਿਆ।
ਉਹ ਆਪਣੀ ਹਾਜ਼ਰੀ ਲਵਾ ਕੇ ਚਲੇ ਗਏ। ਸਾਡੇ ਵਿਚਕਾਰ ਬਹੁਤ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਵਿੱਚ ਰੁਸਤਮ ਰੁਸਤਮ ਦੱਤਾ ਜੀ, ਸੁਖਬੀਰ ਚੱਠਾ ਜੀ, ਮਨਜੀਤ ਕੋਟ ਫੱਤਾ ਜੀ, ਜਨਰਲ ਸੈਕਟਰੀ ਕਿਸਾਨ ਸੈੱਲ ਦੇ, ਦੇਵ ਖਰੋੜ ਜੀ ਜੋ ਬੜੇ ਨਾਮਵਰ ਹੈ, ਆਪ ਸਿੱਧੂ ਜੀ, ਹੋਰ ਵੀ ਸ਼ਖਸੀਅਤਾਂ ਪਹੁੰਚੀਆਂ ਹੈ। ਜੇ ਕਿਸੇ ਦਾ ਨਾਂ ਰਹਿ ਜਾਏ ਤਾਂ ਮੈਨੂੰ ਆਪਣਾ ਨਾਂ ਦੇ ਦਿਓ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜੀਤਮਿੰਦਰ ਸਿੰਘ ਜੀ ਸਿੱਧੂ, ਜੋ ਸਾਬਕਾ ਐਮਐਲਏ ਹੈ ਤਲਵੰਡੀ ਸਾਬੋ ਤੇ ਔਰ ਜਿਨ੍ਹਾਂ ਨੇ ਇੱਥੋਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਸੀ, ਇਸ ਪਰਿਵਾਰ ਨਾਲ ਬੜਾ ਪਿਆਰ ਹੈ ਉਹਨਾਂ ਦਾ। ਮੈਂ ਬੇਨਤੀ ਕਰੂੰਗਾ ਸਰਦਾਰ ਜੀਤਮਿੰਦਰ ਸਿੰਘ ਸਿੱਧੂ ਸਾਹਿਬ ਨੂੰ, ਉਹ ਮੰਚ ਤੇ ਆ ਕੇ।
ਅੱਜ ਆਪਾਂ ਸਾਰੇ ਪਰਿਵਾਰ, ਰਿਸ਼ਤੇਦਾਰ, ਪਿੰਡ ਵਾਸੀ, ਇਲਾਕਾ ਨਿਵਾਸੀ, punjab ਤੇ ਦੇਸ਼ ਤੋਂ ਕੋਨੇ-ਕੋਨੇ ਤੋਂ ਆਏ ਮੇਰੇ ਬਜ਼ੁਰਗੋ, ਭਰਾਵੋ, ਮਾਤਾਓ, ਭੈਣੋ, ਅੱਜ ਆਪਾਂ ਸਾਰੇ ਆਪਣੇ ਬਹੁਤ ਹੀ ਹਰਮਨ ਪਿਆਰੇ ਤੇ ਅਜ਼ੀਜ਼ ਸ਼ੁਭਦੀਪ ਸਿੰਘ ਮੂਸੇਵਾਲੇ ਦੀ ਤੀਜੀ ਬਰਸੀ ਦੇ ਮੌਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਤੇ ਉਹਨਾਂ ਦੇ ਯਾਦ ਦੇ ਵਿੱਚ ਅਰਦਾਸ ਕਰਨ ਵਾਸਤੇ ਅੱਜ ਇੱਥੇ ਇਕੱਤਰ ਹੋਏ ਹਾਂ।
ਕੀ ਹਾਲ ਹੈ ਬਾਈ ਜੀ?
ਸ਼ੁਭਦੀਪ ਸਿੰਘ
ਅੱਛਾ, ਠੀਕ ਹੈ।
ਆਪਦੀ ਉਹ ਛੋਟੀ ਜਿਹੀ ਉਮਰ ਦੇ ਵਿੱਚ ਆਪਣੇ ਤੋਂ ਵਿਛੋੜਾ ਪਾ ਗਿਆ। ਇਹੋ ਜਿਹੇ ਹਾਲਾਤ 'ਚ ਗਿਆ ਕਿ ਅੱਜ ਤੱਕ ਜੋ ਲੋਕ ਉਸ ਦੇ ਜ਼ਿੰਮੇਵਾਰ ਸਨ, ਉਹਨਾਂ ਨੂੰ ਹਲੇ ਤੱਕ ਸਰਕਾਰ ਨੇ, ਮੈਂ ਕਹਿ ਸਕਦਾ ਕਿ ਨਾ ਹੀ ਕੋਈ ਕਾਰਵਾਈ ਕੀਤੀ ਹੈ ਤੇ ਨਾ ਹੀ ਸਾਡੇ ਪਰਿਵਾਰ ਨੂੰ ਇਨਸਾਫ ਮਿਲਿਆ। ਸ਼ੁਭਦੀਪ ਸਿੰਘ, ਜਿਹਨੂੰ ਸਾਰੇ ਸਿੱਧੂ ਮੂਸੇਵਾਲੇ ਦੇ ਨਾਂ ਤੇ ਪਿਆਰ ਕਰਦੇ ਸੀ, ਜਾਣਦੇ ਸੀ, ਉਸ ਨੇ ਆਪਦਾ ਨਾਂ ਜੋ ਰੋਸ਼ਨ ਕੀਤਾ, ਮਾਪਿਆਂ ਦਾ ਨਾਂ ਰੋਸ਼ਨ ਕੀਤਾ, ਆਪਣੇ ਇਲਾਕੇ ਦਾ ਰੋਸ਼ਨ ਕੀਤਾ, ਉਹ ਮੈਨੂੰ ਦੱਸਣ ਦੀ ਲੋੜ ਨਹੀਂ। ਅੱਜ ਉਹਨਾਂ ਦੇ ਜਾਣ ਦੀ ਤੀਜੀ ਬਰਸੀ ਤੇ ਆਪਾਂ ਇਕੱਤਰ ਹੋਏ ਆ। ਮੈਂ ਗਲਤ ਨਾ ਹੋਵਾਂਗਾ ਜੇ ਮੈਂ ਕਹਿ ਦਿਆਂ, ਬਰਸੀ ਦਾ ਮੌਕਾ ਰਸਮੀ ਤੌਰ ਤੇ ਆਪਾਂ ਇਕੱਠੇ ਹੁੰਨੇ ਆ, ਉਹਨੂੰ ਯਾਦ ਕਰਦੇ ਆ, ਪਰਿਵਾਰ ਦੇ ਨਾਲ ਆ ਕੇ ਦੁੱਖ ਸਾਂਝਾ ਕਰਦੇ ਆ, ਪਰ ਕਦੇ ਆਪਾਂ ਉਸ ਪਰਿਵਾਰ ਦਾ, ਮਾਤਾ ਪਿਤਾ ਦਾ ਕਦੇ ਸੋਚੋ ਕਿ ਉਹ ਰੋਜ਼ ਕਿਸ ਤਰੀਕੇ ਨਾਲ ਆਪਦੀ ਜ਼ਿੰਦਗੀ ਬਤੀਤ ਕਰ ਰਹੇ ਨੇ, ਜਿਨ੍ਹਾਂ ਦਾ ਹੋਣਹਾਰ ਬੱਚਾ, ਨੌਜਵਾਨ ਬੱਚਾ ਉਹਨਾਂ ਦੇ ਕੋਲੋਂ ਚਲੇ ਜਾਵੇ, ਇੱਕ ਇੱਕ ਦਿਨ ਜੀਣਾ ਬੜਾ ਔਖਾ ਹੋ ਜਾਂਦਾ। ਤੇ ਖਾਸ ਕਰਕੇ ਜਦੋਂ ਕਿ ਤਿੰਨ ਸਾਲ ਬਾਅਦ ਵੀ ਉਹ ਆਪਦੀ ਇਨਸਾਫ ਦੀ ਲੜਾਈ ਲੜ ਰਹੇ ਹੋਣ। ਸਿੱਧੂ ਮੂਸੇਵਾਲਾ ਅੱਜ ਆਪਣੇ ਵਿਚਕਾਰ ਨਹੀਂ ਰਹੇ, ਪਰ ਤੁਸੀਂ ਵੱਡੀ ਗਿਣਤੀ ਵਿੱਚ ਇੱਥੇ ਆ ਕੇ ਇੱਕ ਗੱਲ ਦਾ ਸਬੂਤ ਜ਼ਰੂਰ ਦਿੱਤਾ ਹੈ ਕਿ ਬੇਸ਼ੱਕ ਸਰੀਰਕ ਤੌਰ ਤੇ ਉਹ ਆਪਣੇ ਵਿਚਕਾਰ ਨਹੀਂ, ਪਰ ਜੋ ਉਹ ਬਤੌਰ ਆਪਦੇ ਗਾਣਿਆਂ ਦੇ ਰਾਹੀਂ, ਮੈਂ ਕਦੇ ਉਹਨੂੰ ਕਲਾਕਾਰ ਨਹੀਂ ਮੰਨਿਆ। ਉਹ ਕਲਾਕਾਰ ਨਹੀਂ ਸੀ, ਉਹ ਇੱਕ ਪੰਜਾਬ ਦੀ ਆਵਾਜ਼ ਸੀ। ਉਹਨੇ ਜੋ ਪੰਜਾਬ ਵਾਸਤੇ, ਪੰਜਾਬ ਦੇ ਮੁੱਦਿਆਂ ਵਾਸਤੇ ਜੋ ਉਹਨੇ ਆਪਦੇ
ਸਾਡੇ ਇਲੈਕਟ੍ਰੋਨਿਕ ਭਾਈਚਾਰਾ ਦੇ ਸਾਰੇ ਨੂੰ, ਕਿਉਂਕਿ ਇੱਧਰ ਸੰਗਤ ਬੜੀ ਬੈਠੀ ਹੈ, ਕਿਉਂਕਿ ਸਰਦਾਰ ਬਲਕੌਰ ਸਿੰਘ ਜੀ ਨੇ ਬੜੀ ਤਫਸੀਲ ਨਾਲ ਆਪਣੇ ਵਿਚਾਰ ਰੱਖਣੇ ਆ, ਕਿਉਂਕਿ ਪਿੱਛੇ ਬੰਦੇ ਬਹੁਤ ਬੈਠੇ ਆ, ਕਿਤੇ ਪਿੱਛੇ ਲੱਗ ਪਤਾ ਨਹੀਂ ਲੱਗਦਾ। ਸੋ ਸਾਡੀ ਬੇਨਤੀ ਹੈ ਹੱਥ ਬੰਨ੍ਹ ਕੇ ਤੁਸੀਂ ਬੜੇ ਸਤਿਕਾਰ ਤੋਂ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਪੰਡਾਲ ਦੇ ਵਿੱਚ ਬੈਠ ਜਾਣ। ਸਾਰੀ ਜਿਹੜੀ ਸੰਗਤ ਪਿੱਛੇ ਬੈਠੀ ਹੈ, ਪੰਡਾਲ 'ਚ ਬਹਿ ਜਾਓ। ਸਰਦਾਰ ਬਲਕੌਰ ਸਿੰਘ ਜੀ ਨੇ ਬੇਨਤੀ ਕਰਦਾ ਸਰਦਾਰ ਬਲਕੌਰ ਸਿੰਘ ਸਿੱਧੂ ਸਾਹਿਬ ਨੂੰ ਉਹ ਮੰਚ ਤੇ ਆਉਣ ਤੇ ਆਪਣੇ ਵਿਚਾਰ ਰੱਖਣ, ਸ਼ਰਧਾ ਦੇ ਫੁੱਲ ਰੱਖਣ।
ਹਰ ਮਨ ਤਨ ਵਸਿਆ ਸੋਈ, ਜੈ ਜੈ ਸੋਈ।
ਆਪ ਜੀ ਕਿਰਪਾ ਕਰਕੇ ਭੋਗ ਲਾਓ ਜੀ। ਭੋਗ ਲੱਗਿਆ ਸੀਤ ਪ੍ਰਸਾਦ ਸੰਗਤਾਂ ਦੇ ਵਿੱਚ ਵਰਤਾਉਣ ਦੀ ਆਗਿਆ ਬਖਸ਼ਣੀ। ਪਾਤਸ਼ਾਹ ਜੀਓ ਕਿਰਪਾ ਕਰੋ, ਪਵਿੱਤਰ ਹੁਕਮ ਸੁਣਾ ਕੇ ਸੰਗਤਾਂ ਨੂੰ ਨਿਹਾਲ ਕਰੋ ਜੀ। ਹੁਕਮਾਂ ਉੱਤੇ ਚੱਲਣ ਦੀ ਪ੍ਰੇਰਣਾ ਬਖਸ਼ੋ। ਸਹੀ ਪਿਆਰ।